ਹਾਂਜੀ malout ਵਾਲੇ, ਹੁਣ ਤੁਹਾਨੂੰ ਗਾਰਮੈਂਟ ਦੇ ਵਿੱਚ ਬਾਹਰ ਜਾਣ ਦੀ ਕਿਤੇ ਲੋੜ ਨਹੀਂ ਹੈ। Girdhar Garments ਦੇ ਉੱਪਰ ਸਭ ਕੁਝ ਹੋਲਸੇਲ ਰੇਟਾਂ ਦੇ ਉੱਪਰ ਅਵੇਲੇਬਲ ਹੈ। ਹੁਣ ਸਾਡੀ ਡਬਲ ਡਿਸਕਾਊਂਟ ਆਫਰ ਚੱਲ ਰਹੀ ਹੈ। ਪਹਿਲਾ ਡਿਸਕਾਊਂਟ ਸਾਡਾ ਇਹ ਹੈ ਕਿ ਸਾਡਾ ਜਿਹੜਾ MRP ਹੈ, ਉਹ ਮਾਰਕੀਟ ਨਾਲੋਂ 20% ਘੱਟ ਹੈ ਤੇ ਉਸ ਤੋਂ ਬਾਅਦ ਅਸੀਂ 30% ਡਿਸਕਾਊਂਟ ਤੁਹਾਨੂੰ ਹੋਰ ਦੇ ਰਹੇ ਹਾਂ। ਸਾਡੇ ਕੋਲੇ ਗਾਰਮੈਂਟ ਦੇ ਗਰਲਸ ਦਾ ਹੈ, ਲੇਡੀਜ਼ ਦਾ ਹੈ, ਬੱਚੇ ਦਾ ਹੈ, ਮੈਨਸ ਦਾ ਹੈ, ਹਰ ਆਰਟੀਕਲ ਸਾਡੇ ਕੋਲ ਅਵੇਲੇਬਲ ਹੈ। ਸਾਡੀ ਜਿਹੜੀ ਸਟੋਰ ਦੇ ਉੱਪਰ ਕਲੈਕਸ਼ਨ ਹੈ, ਪੂਰੀ ਤਾਂ ਨਹੀਂ ਦਿਖਾ ਪਾਵਾਂਗੇ, ਪਰ ਜਿੰਨੀ ਕੁ ਸਾਡੇ ਤੋਂ ਪੋਸੀਬਲ ਹੋਈ ਤੁਹਾਨੂੰ ਦਿਖਾ ਸਕਦੇ ਆ। ਇਹ ਸਾਡੇ ਕੋਲੇ ਲੇਡੀਜ਼ ਸੂਟ ਹੈ ਜੀ, ਜਿੰਦੀ ਰੇਂਜ ਤੁਹਾਨੂੰ 7-800 ਰੁਪਏ ਤੋਂ ਸਟਾਰਟ ਹੋ ਜਾਣੀ ਹੈ। ਗਰਲਸ ਦੇ ਲਈ ਟਰਾਊਜ਼ਰ ਆ ਗਏ ਬੈਲ ਬਾਟਮ, ਕੋਰੀਅਨ ਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ, ਡੈਨਿਮ ਦੇ ਵਿੱਚ ਬੈਲ ਬਾਟਮ ਆ ਗਈ, ਸਟੇਟ ਦੇ ਵਿੱਚ ਸਾਰੇ ਪੈਟਰਨ ਆ ਗਏ। ਮਤਲਬ ਤੁਹਾਨੂੰ ਹਰ ਤਰ੍ਹਾਂ ਦੀਆਂ ਆਈਟਮਾਂ ਇਹਦੇ ਵਿੱਚ, ਪੈਂਟ ਦੇ ਵਿੱਚ ਵੀ, ਡੈਨਿਮ ਦੇ ਵਿੱਚ ਵੀ, ਕੋਰੀਅਨ ਦੇ ਵਿੱਚ ਵੀ ਸਾਰੀਆਂ ਆਈਟਮਾਂ ਮਿਲਣਗੀਆਂ। ਸਾਰੇ ਨਵੇਂ ਨਵੇਂ ਕਲਰ ਹੈ ਜਿਹੜੇ ਤੁਹਾਨੂੰ ਇਹਦੇ ਸਾਡੇ ਕੋਲ ਅਵੇਲੇਬਲ ਹੈ। ਨਾਈਟ ਵੀਅਰ ਦੇ ਵਿੱਚ ਸਾਡੇ ਕੋਲ ਤੁਹਾਨੂੰ ਕਾਫੀ ਬ੍ਰਾਂਡ ਮਿਲਣਗੇ, ਬੰਬੇ ਦੇ ਵੀ ਕਾਫੀ ਬ੍ਰਾਂਡ ਹੈ। ਬਾਕੀ ਜੇ ਉਸ ਤੋਂ ਇਲਾਵਾ ਕਿਡਲੇ ਹੈ, ਮੈਲਨੀ ਹੈ, ਸਵੀਟ ਟੱਚ ਹੈ, ਸਵੀਟ ਪੀਨੀ ਹੈ। ਇਸ ਤਰ੍ਹਾਂ ਸਾਟਨ ਦੇ ਵਿੱਚ ਨਾਈਟ ਸੂਟ ਹੈ, ਕੋਟ ਸੈੱਟ ਦੇ ਵਿੱਚ ਨਾਈਟ ਸੂਟ ਹੈ, ਬॉयਜ਼ ਦੇ ਲਈ ਕੋਟ ਸੈੱਟ ਹੈ, ਜੀਨਸ ਨਾਲ ਵੀ ਮਿਲ ਜਾਣਗੇ। ਗਰਲਸ ਦੇ ਲਈ ਜਾਕਟ ਹੈ। ਟੌਪ ਦੇ ਵਿੱਚ ਤੁਹਾਨੂੰ ਆਈਟਮਾਂ ਕਾਫੀ ਮਿਲਣਗੀਆਂ, ਸਾਰੇ ਕੋਰੀਅਨ ਦੇ ਵਿੱਚ ਹੈ ਟੌਪ ਹੈ, ਫੈਂਸੀ ਪਾਰਟੀ ਵੀਅਰ ਦੇ ਵਿੱਚ। ਵਿੰਟਰ ਦੇ ਵਿੱਚ ਵੀ ਸਾਰੇ ਆਰਟੀਕਲ ਆ ਚੁੱਕੇ ਆ, ਫੁੱਲ ਸਟਾਕ ਹੈ ਵਿੰਟਰ ਦੇ ਵਿੱਚ।
ਆਪਣੇ ਕੋਲ ਜੈਂਟਸ ਦੇ ਵਿੱਚ ਫੁੱਲ ਸਲੀਵ ਐਂਡ ਸਲੀਵਲੈਸ ਜੈਕਟਾਂ ਉਪਲਬਧ ਨੇ।
ਐਸੇ ਤਰ੍ਹਾਂ ਹੀ ਤੁਹਾਨੂੰ ਬॉयਜ਼ ਦੇ ਵਿੱਚ ਫੈਂਸੀ ਆਰਟੀਕਲ ਹੈ, ਜਿਵੇਂ ਇਸ ਤਰ੍ਹਾਂ ਇੰਡੋ ਵੈਸਟਰਨ ਦੇ ਵਿੱਚ ਹੈ, ਸ਼ਰਟ ਦੇ ਨਾਲ ਹੈ, ਕੋਟ ਪੈਂਟ ਦੇ ਵਿੱਚ ਕਾਫੀ ਕਲਰ ਮਿਲ ਜਾਣਗੇ। ਇਸ ਤਰ੍ਹਾਂ ਦੇ ਤੁਹਾਨੂੰ ਹਜ਼ਾਰਾਂ ਆਰਟੀਕਲ, ਸੈਂਕੜੋ ਆਰਟੀਕਲ ਸਾਡੇ ਕੋਲ ਅਵੇਲੇਬਲ ਮਿਲਣਗੇ ਔਰ ਪ੍ਰੋਪਰ ਸਾਈਜ਼ ਮਿਲਣਗੇ ਇਹਨਾਂ ਦੇ।
ਆਪਣੇ ਕੋਲ ਜੈਂਟਸ ਦੇ ਵਿੱਚ cargo pant, jeans pant, formal ਦੀ ਵੈਰਾਈਟੀ ਉਪਲਬਧ ਹੈ, ਨਾਲ ਸ਼ਰਟ ਦੀ ਵੈਰਾਈਟੀ ਹੋਲਸੇਲ ਰੇਟ ਤੇ ਆਪਣੇ ਲੈਸ ਮਿਲ ਜੂ।